ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਅੱਜ ਆਪਣੇ ਨਿੱਕੇ ਪੁੱਤ ਨੂੰ ਮੱਥਾ ਟਿਕਾਉਣ ਦਰਬਾਰ ਸਾਹਿਬ ਅੰਮ੍ਰਿਤਸਰ ਲੈ ਕੇ ਆਏ ਜਿੱਥੇ ਉਹਨਾਂ ਨੇ ਨਿੱਕੇ ਸਿੱਧੂ ਦੀ ਲੰਬੀ ਉਮਰ ਤੇ ਤੰਦਰੁਸਤੀ ਦੀ ਅਰਦਾਸ ਕਰਵਾਈ ਉੱਥੇ ਹੀ ਸਿੱਧੂ ਮੂਸੇਵਾਲੇ ਨੂੰ ਜਲਦੀ ਇਨਸਾਫ ਮਿਲੇ ਉਸ ਲਈ ਵੀ ਅਰਦਾਸ ਕੀਤੀ ਗਈ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਬਲਕੌਰ ਸਿੰਘ মিডিਆ ਸਾਹਮਣੇ ਆਏ ਤੇ মিডিਆ ਦੇ ਸਵਾਲਾਂ ਦੇ ਕੀ ਜਵਾਬ ਦਿੱਤੇ ਦੇਖੋ ਅੱਗੇ ਪੂਰੀ ਵੀਡੀਓ ਆਰਾਮਦਾਹ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕਦੋਂ ਦਾ ਬੱਚੇ ਦਾ ਵਰਤ ਹੋਇਆ ਉਹ ਤਮੰਨਾ ਸਿੰਘ ਜੀ ਦੀ ਤਰਫ ਵੀ ਪਰਤਾਮ ਵੱਡੇ ਆਹਾਰਾ ਦੇ ਅਸ਼ੀਰਵਾਦ ਲੈ ਕੇ ਆਈਏ ਹਾਂ ਉਸੇ ਤਮੰਨਾ ਨੇ ਅੱਜ ਪਹੁੰਚ ਕੇ ਇਹ ਵੀ ਦੇ ਧਰਮ ਨੂੰ ਕਿ ਇੱਕ ਗੀਤ ਸੁਣਦੇ ਉਹਨੂੰ ਸਿਲ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਣ ਮੈਂ ਐਕਚੁਅਲੀ ਜੇhua ਦੇ ਬਸਤ ਕੋਲ ਹਣਾ ਪਰਦੇ ਧਰਤੀ ਦੇ ਖੜਾ ਹਾਂ ਮੈਂ ਹੁਣ ਉਹਦੇ ਗੀਤ ਸੁਣਦੇ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਬਹੁਤ ਘੱਟ ਸੁਣਦਾ ਜੇ ਕੋਈ ਜਦੋਂ ਵੀ ਆਵਾਜ਼ ਹੀ ਕੋ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਵੇਖਣ ਲੱਗ ਗਿਆ ਕਿਤੇ ਜਦੋਂ ਮੈਂ ਦੇਖਦਾ ਕਿ ਉਹਨੇ ਕਿ ਰੀਨਾ ਸਾਹਮਣੇ ਆਉਣੀ ਹੈ ਕਿ ਕੋਈ ਰਛੰਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਿਹਦੇ ਦੱਬ ਜਾਣਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਨਾ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ 'ਚ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਐਸੇ ਟਕੜਾ ਮਨੋ ਦਿਮਾਗ ਤੇ ਸਭ ਨਿਕਾਵੀਰ ਘੜੇ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਾਂ ਜੀ ਇਹ ਜਿਵੇਂ ਹਾਲੇ ਚੋਟਾ ਹੈ ਹਨ ਮਾਨਕੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਪਣਾ ਲਵੇ ਜੀ ਤੇ ਸਾਡਾ ਮਾੜੀ ਮਹਾਰਾਜ ਰਾਮਬਾਬ ਜੀ ਤੋਂ ਪਾਧਾ ਨਹੀਂ ਹੋਇਆ ਸੀ ਬਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਡੀ ਆਫਰ ਪਰੰਤੂ ਮੈਂ ਮੇਰੀ ਕੀ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਹੈ ਕਿੰਦੂ ਜੇ ਮੇਰਾ ਹੋ ਜਾ ਆਪਣਾ ਘਰ ਦਾ ਸਿਸਟਮ ਐ ਸਿੱਖੂ ਦੇ ਮੀਨਸ ਦਾ ਕੰਮ ਸਾਰੇ ਖਿਲਰੇ ਪਿੱਲੇ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੀ ਲੋੜ ਸੀ ਇਹ ਉਹਦਾ ਕਰਕੇ ਕਿ ਮੈਂ ਫਿਜ਼ੀਕਲੀ ਥੋੜਾ ਜਿਆ ਇੰਨਾ ਜਿਆ ਫਿੱਟ ਨਹੀਂ ਸੀ ਤਾਂ ਮੈਨੂੰ ਲੱਗੇ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਲੋਕੀ ਜਾਣ ਕੇ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਬੱਪ ਜੀ ਰਾਜਾ ਬਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸਾਨ ਤੋਂ ਗੁਰੂ ਬਿਜਾ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਸਾਰਿਆਂ ਨਾਲ ਹੀ ਆਪਣੇ ਜੈ ਜੰਨੀ ਸਾਹਿਬ ਹੋਣ ਪਾਈ ਬਰਿੰਗ ਹੋਣਾ ਕਿ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਨਿਕਲ ਕਾਫੀ ਲੈ ਕੇ ਮਤਰੀ ਬਸ ਇਹ ਵੀ ਮਾਰਾ ਇਹਦਾ ਸ਼ੁਕਰੀਆ ਬਲੇ ਅੱਜ ਇੱਕ ਹੋਰ ਇਸ ਤੋਂ ਆ ਜਿੰਦਗੀ ਸ਼ੁਰੂ ਗੁਰੂ ਦੇ ਦਰਸਨ ਹੁੰਦੀ ਹੈ ਤਾਂ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕਾਹਨ ਕਿ ਉਹਦਾ ਸੋਚ ਰਿਹਾ ਸੀਗਾ ਕਿ ਜੇ ਗੁਰੂ ਦੇ ਚਰਨਾਂ ਵਿੱਚ ਜਾਈਏ ਤਾਂ ਨਾ ਰਹਿ ਸਕਾਪਨ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਦੀ ਇੱਕ ਟਾਈਮ ਜੋ ਨਾਲ ਆਏ ਸੀਗੇ ਜਦੋਂ ਉਹ ਗਵਾਲਟਰ ਸਾਹਿਬ ਦੇ ਦਰਸ਼ਨ ਵਿਚਾਰੇ ਕਰ ਰਹੇ ਸੀ ਉਹ ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਹਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਆ ਅੱਜ ਮਨਚ ਕੀ ਆ ਕੀ ਜੋ ਕੇਂਦਰ ਦੀ ਸਰਕਾਰ ਕੋ ਤੋਂ ਮਾਲ ਕਰਦੇ ਹੋ ਕਿ ਕਿਉਂਕਿ ਅੱਜ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਕਿਸੇ ਦਿਨ ਤੱਕ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾ ਬਹੁਤ ਜਿਆਦੇ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਜੂਦ ਹੈ ਤੇ ਜਿਹੜੀ ਸੀ ਸਿਕਿਉਰਿਟੀ ਵਿਡਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ ਜਰਕੇ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮੈਨਤੋਂ ਸੀ। ਤੁਹਾਨੂੰ ਕਿਸੇ ਦੀ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨਮੰਨੇ ਆਇਆ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਤਿੰਨੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਆਉਂਦੇ ਸੀਗੇ ਬਲਤੇਜ ਬੰਨੂ ਹੋ ਗਏ, ਮੀਡੀਆ ਸਲਾਹਕਾਰ ਮੈਡਮ ਰੂਸ਼ੀ ਹੋ ਗਈ ਜੇ ਇੱਕ ਸਰ ਬੜਵਾਸਾਰਿਆ ਸਾਰ। ਇਹਨਾਂ ਨੇ ਸਾਰਿਆਂ ਦੇ ਇਹ ਚ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕੀਪੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਇਹਦਾ ਕੀ ਨੁਕਸਾਨ ਹੋ ਜਾਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸ਼ਟ ਦੀ ਦੇ ਵਿੱਚ ਮਤਲਬ ਉਹ ਜਿਵੇਂ ਸੱਤ ਤੇ ਅਕਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹਰ ਕਮਾਂਡੋ ਕੋਰ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਦੇ ਉੱਤੇ ਮਾੜਾ ਅਸਰ ਪੈ ਰਿਹਾ ਹੈ ਪਰ ਫਿਰ ਵੀ ਸਰਕਾਰ ਟਾਸ ਤੋਂ ਮਸਲੀ ਹੋ ਰਹੀ ਹਣੇ ਤੱਕ ਵੀਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ ਨਕਸ਼ ਤੇ ਜਿਹੜੇ ਵੀ ਨਾਲ ਪੋਲਿਟਿਸਟਸ ਨੇ ਜਿਹੜੇ ਇਹ ਆਰਗੇਂਸਟਰ ਇਹ ਰਲੇ ਹੋਏ ਨੇ ਗੈਂਗਸਟਰ ਤੇ ਬਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੈ ਅੱਜ ਜੀ ਅਗਰਾਂਦਸ ਪਾਤਸ਼ਾਹ ਅੱਗੇ ਝੋਲੀ ਪਰਤ ਕੇ ਨਿਕਲੇ ਹੋ ਇਹ ਤਾਂ ਕੋਈ ਖਾਲੀ ਨਹੀਂ ਮੁਰਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਬੇਟਾ ਅਰਦਾਸ ਉਹ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਵਿਕਤੀ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਜਮਾਰਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਵਹਿਰ ਕੀਤੀ ਆਪਾਂ ਨੂੰ ਦੁਬਾਰਾ ਸਿਰ ਬਸ ਜਾਣ ਦੇ ਵਿੱਚ ਕੀਤਾ ਸਮੇਂ ਗੁਰੂ ਮਾਰਾਇਦਾ ਸ਼ੁਕਰਾਨਾ ਦਾ ਕੰਮ ਇਹਦੇ ਇਹ ਦੱਸਦੇ ਕਿ ਕਿੰਨੀ ਕਿੰਨੀ ਮਾਰਾਇ ਤੇ ਹਰ ਇੱਕ ਇੱਕ ਗਾਲ ਕਰੀਏ ਕਿ ਜਦੋਂ ਦਾਜ ਨੂੰ ਕੀ ਸੀ ਕਿ 2022 ਦੇ ਚੋਣਾਂ ਚੰਗੀਆਂ ਮੇਰੇ ਲਈ ਚੋਣ ਲੜੀ ਪਰ ਜਗਾ ਜਾ ਕੇ ਪੀਸ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਇਤਨਾ ਕਿਤੇ ਸਮਾ ਯਾਦ ਆਉਂਦਾ ਚਿੱਟਾ ਗੁੱਟਾ ਬੇਮਾ ਪਾ ਕੇ ਬਿਲਕੁਲ ਦਿੱਕੀਆਂ ਜੋ ਬੈਗ ਪਾਈ ਖੜਾ ਸਾਰਾ ਐਸੇ ਤਰੀਕਿਆਂ ਨਾਲ ਹੀ ਬਸਤ ਉਹ ਬੇਚਰਦਾ ਸੀ ਪਰ ਉਹ ਵਾਹ ਰਾਜਨੀਤੀ ਬਾਰੇ ਬੜਾ ਬੜਾ ਕੰਮ ਕਰਦਾ ਲੱਗਦਾ ਚਲੇ ਸੀ ਹੈ ਕਿਉਂਕਿ ਆਮ ਤੌਰ ਤੇ ਲੋਕਾਂ ਨੇ ਸੁਣਨਾ ਪੈਸਾ ਕਮਾਉਣ ਦੇ ਤੋਂ ਕਦਰਿਆਂ ਦੇ ਲੱਗਦਾ ਕਿ ਸਮਾਜ ਦੇ ਕੁਝ ਲੋਕਾਂ ਦੀ ਇੱਜ਼ਤ ਹੀ ਨਿਹਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮਨੀ ਕਰ ਰਹੀ ਹਾਂ ਪਰ ਜੇ ਮੈਂ ਜਾ ਮਾਤਾ ਇਹਦੇ ਤੋਂ 50% ਦੇ ਕਹਦੇ ਕਿ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੀ ਪੰਚਾਇਤ 사 ਰਹਿੰਦਾ ਤਾਂ ਤਾਂ ਉਹ ਇੱਕ ਜਿਆ ਸਾਹਮਣੇ ਹਣੀ ਅਸੀਂ ਬਹੁਤ ਵੱਡਾ ਮਿਸ਼ਨ ਲੈ ਕੇ ਚੱਲ ਰਹੇ ਸੀ ਪਰ ਪਿੱਛੇ ਜੀ ਖਬਰ ਆਈ ਕਿ ਗੋਡੀ ਬਰਾੜਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਬੇਟਾ ਕਈ ਵਾਰੀ ਆਈਏ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਤੋਂ ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਈ ਦੀ ਮੈਂ ਤੁਹਾਨੂੰ ਗੀਤ ਕਿੰਨੇ ਸੁਣਦੇ ਉਹਨੂੰ ਸਿਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਣ ਬੇਟਾ ਮੈਂ ਐਕਚੁਅਲੀ ਜੇ ਦੂਆ ਦੇ ਬਸਾਤ ਬੋਲਣਾ ਪਰ ਮੇਰੇ ਦਰਦੀ ਦੇ ਖੜਾਣਾਂ ਮੈਂ ਹੁਣ ਉਹਦੇ ਗੀਤ ਸੁਣਦੇ ਨਾ emoशनल ਹੋ ਜਾਂਦਾ ਮੈਂ ਹੁਣ ਬਹੁਤ ਟੱਕ ਸੁਣਦਾ ਤੇ ਜਦੋਂ ਦੀ ਆਵਾਜ਼ ਸੁਣਨੀ ਪੈਂਦੀ ਆ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤ ਟੱਕ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿੰਨਾ ਕਿ ਰੀਨਾ ਸਾਹਮਣੇ ਉਹਨੇ ਕਿਤੇ ਹੋਰ ਅਚੰਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਿਹੜੇ ਦਾ ਹੋ ਜਾਣਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਨਹੀਂ ਸੁਣਾਂ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਤੇ ਮੈਂ ਸੁਣਦਾ ਰਮਾ ਆਬਵੀਅਸ ਹੈ ਕਿ ਕੁੜਾ ਮਾ ਨੂੰ ਦਿਮਾਗ ਤੇ ਸਭ ਨਿਕਾਵੀਰ ਗੜਸ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਮੇਰੇ ਲਈ ਸਵਾਹ ਨਹੀਂ ਚੋਟਾ ਹੈ ਹਨ ਮਾਨ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਤੇ ਮਾਹਾਰਾ ਜੀ ਮਹਾਰਾਜ ਰਾਮਬਾਹ ਜੀ ਤੋਂ ਸਾਧਨ ਲਈ ਜੀ ਇੱਕ ਹੋਰ ਜੀ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੰਦੀਆਂ ਉਸ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਪੀਸ ਕੀਤੀ ਪੰਚਾਇਤ ਕੀਤਾ ਉਹ ਫਿਰ ਚੋਣਾਂ ਨੇ ਇਤਨਾ ਕਿਤੇ ਸਮਾਂ ਯਾਦ ਹੁੰਦਾ ਕਿ ਟਿੱਕਾ ਟਿੱਕਾ ਬੇਮਾ ਪਾ ਕੇ ਬਿਲਕੁਲ ਨਾ ਜੋ ਬੈਗ ਪਾਈ ਖੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀਗਾ ਪਰ ਉਹ ਰਾਜਨੀਤੀ ਬਾਰੇ ਬੜਾ ਵੱਡਾ ਕੇਸਰ ਤੋਂ ਲੈ ਕੇ ਚੱਲੇ ਸੀ ਹੈ ਕਿਉਂਕਿ ਆਮ ਤੌਰ ਤੇ ਲੀਡਰਾਂ ਨੇ ਇਸ ਨਾ ਐਸਾ ਕਮਾਨ ਦੇ ਤੋਂ ਪਾਦਰ ਨਾ ਦੇ ਲਿਆ ਲੱਗਦਾ ਕਿ ਸਮਾਜ ਦੇ ਵਿੱਚ ਲੀਡਰਾਂ ਦੀ ਇੱਜ਼ਤ ਹੀ ਨਹੀਂ ਰਹੀ ਇਹਦਾ ਕਰਕੇ ਪੈਸਾ ਜਣੀ ਕਿਤਨੇ ਕਿਤਨੇ ਨੂੰ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਰਨੀ ਕਰ ਰਹੀ ਹਾਂ ਤਾਂ ਜੇ ਮੈਂ ਜਾਵਾਂ ਤਾਂ ਇਹਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥਵੱਧਲੇ ਜਹਦੀ ਪੰਜਾਸਾ ਰਹਿੰਦਾ ਤਾਂ ਤੁਹਾਨੂੰ ਇੱਕ ਜਿਹੜਾ ਸਾਹਮਣੇ ਆਉਂਦੀ ਹੈ ਸੀ ਬਹੁਤ ਵੱਡਾ ਮਿਸ਼ਨ ਲੇਕੇ ਚੱਲਦਾ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਗਈ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਬੇਟਾ ਕਈ ਵਾਰੀ ਆਈਏ ਤਾਂ ਇਲੈਕਸ਼ਨ ਸੀ ਬੜਾ ਕੁਝ ਰਾਤ ਇਲੈਕਸ਼ਨ ਤੋਂ ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਈਦੀ